ਪੀਰ ਜੀ ਜਦ ਖੁਦੀ ਮਿਟ ਜਾਂਦੀ ਫਿਰ ਖੁਦਾ ਦੇ ਨਾਲ ਮਿਲਾਪ ਹੋ ਜਾਂਦਾ। ਹੁਣ ਇਹ ਤਾਂ ਕਹਿੰਦਾ ਹਮ ਕਿਸੀ ਸੇ ਕਮ ਨਹੀਂ, ਆਖੋ ਸਤਨਾਮ
ਵਾਹਿਗੁਰੂ।
ਇਹ ਕਹਿੰਦਾ ਅਸੀਂ ਕਿਸੇ ਨਾਲੋਂ ਘੱਟ ਆ। ਇਹ ਛੱਡਦਾ ਨਹੀਂ, ਹੈਂਕੜਬਾਜੀ ਨਹੀਂ ਛੱਡਦਾ। ਹੁਣ ਮਨ ਕਹਿੰਦਾ ਮਹਾਰਾਜ ਖੁਦਾ ਦਾ ਮਿਲਾਪ ਕਿਵੇਂ ਹੁੰਦਾ? ਮੇਰੇ ਪਾਤਸ਼ਾਹ ਕਹਿੰਦੇ ਕਿਸੇ ਪੂਰਨ ਪੁਰਖ ਦੀ ਸ਼ਰਨ ਵਿੱਚ ਜਾਣਾ ਪੈਂਦਾ। ਕਹਿ ਦਿਓ ਸਤਨਾਮ
ਵਾਹਿਗੁਰੂ।
ਫਿਰ ਸੁਣਨਾ ਜ਼ਰਾ, ਆਹਾ, ਪੂਰੇ ਗੁਰ ਕਾ ਸੁਣ ਉਪਦੇਸ਼, ਤਾਂ ਮੈਂ ਕਹਿਣਾ ਪੂਰੇ ਦਾ ਪਾਰ ਬ੍ਰਹਮ ਨਿਕਟ
ਕਰ ਪੇਖ।
ਕਹਿੰਦੇ ਕਿਸੇ ਪੂਰਨ ਪੁਰਖ ਦੀ ਸ਼ਰਨ ਵਿੱਚ ਜਾਣਾ ਪੈਂਦਾ। ਕਹਿੰਦੇ ਮਹਾਰਾਜ ਫਿਰ ਕੀ ਕਰਨਾ ਪੈਂਦਾ? ਕਹਿੰਦੇ ਉਸ ਤੇ ਸ਼ਰਧਾ ਬਣਾਉਣੀ ਪੈਂਦੀ ਆ, ਉਸ ਤੇ ਸ਼ਰਧਾ ਬਣਾਉਣੀ ਪੈਂਦੀ, ਸ਼ਰਧਾ ਰੱਖਣੀ ਪੈਂਦੀ ਹੈ। ਪਾਤਸ਼ਾਹ ਫਿਰ ਕੀ ਕਰਨਾ ਪੈਂਦਾ? ਫਿਰ ਮਨ ਉਸ ਨੂੰ ਦੇਣਾ ਪੈਂਦਾ। ਦਾਤਾ ਫਿਰ ਕੀ ਕਰਨਾ ਪੈਂਦਾ? ਫਿਰ ਉਸ ਦੀ ਸ਼ਰਨ 'ਚ ਰਹਿ ਕੇ ਉਸ ਦੇ ਬਚਨ ਕਮਾਉਣੇ ਪੈਂਦੇ ਨੇ। ਆਖੋ ਸਤਨਾਮ
ਵਾਹਿਗੁਰੂ।
ਇਹ ਤਾਂ ਹੁਕਮ ਚਾੜਦਾ ਆ ਕੇ, ਆ ਮੈਂ ਕੰਮ ਕਿਹਾ ਸੀ ਹੋਇਆ ਕਿਉਂ ਨਹੀਂ? ਆਖੋ ਸਤਨਾਮ
ਵਾਹਿਗੁਰੂ।
ਆਹਾ ਦਾਤਾ ਜੀ ਮਨ ਰੁਕਦਾ ਨਹੀਂ, ਕਰਾਂ ਕੀ? ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ? ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ?
ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ? ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ? ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ? ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ?
ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ,
ਰੋਕਾਂ ਮਨ ਆਪਣਾ ਜੀ, ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ ਜੀ, ਰੋਕਾਂ ਮਨ ਆਪਣਾ।
ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ?
ਦੱਸੋ ਦਾਤਾ ਜੀ ਕਿਵੇਂ ਰੋਕਾਂ ਮਨ ਆਪਣਾ?